ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਤਾਜ਼ੀਆਂ ਸੂਈਆਂ ਵਾਂ ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ, ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦਾ ਹੈਗਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796931।
9872796931 ਬਾਈ ਦਾ ਕੰਟੈਕਟ ਨੰਬਰ ਆ। ਕਿਹੜਾ ਸੂਆ ਸੂਈ ਆ ਵੈੜ ਬਾਈ?
ਦੂਜਾ ਸੂਆ ਸੂਈ ਜੀ।
ਕਦੋਂ ਸੂਈ ਆ ਵੀਰੇ?
ਇਹਨੂੰ ਇਹ ਚੌਥਾ ਦਿਨ ਆ ਜੀ।
ਬੱਚਾ ਕੀ ਦੇਤਾ?
ਬੱਸਾ ਜੀ।
ਬੱਚਾ ਦੇਤਾ।
ਹਾਂਜੀ।
ਕਿੰਨਾ ਬੋਲਾ ਤਿਆਰ ਆ?
ਬੋਲਾ 16 ਲੀਟਰ ਤਿਆਰ ਹੈ ਜੀ।
ਠੀਕ ਆ।
ਦੁੱਧ ਦੂਗੀ 22 ਲੀਟਰ ਦਾ।
ਓਕੇ ਬਾਈ।
ਨਾ ਗਰਮੀ ਮੰਨੇ, ਥੋੜੀ ਜਿਹੀ ਕਰਾਓ ਸਾ।
ਨਾ ਗਰਮੀ।
ਬਾਕੀ ਟਾਈਮ ਦਿਖਾ ਦੇ, ਚਵਾਈ ਹੋਈ ਵੀ ਇਹਦੀ।
ਕਿੰਨੇ ਵਜੇ ਕਰੀ ਸਵੇਰੇ ਚਵਾਈ?
6 ਵਜੇ।
6 ਵਜੇ।
ਹਾਂ।
ਤੇ 10 ਵੱਜ ਕੇ 3 ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਪਿਓਰ ਦੂਜਾ ਸੂਆ, ਕੋਈ ਤੀਜਾ ਨਹੀਂ ਕਹਿ ਸਕਦਾ।
ਤੇ 3 ਤਰੀਕ ਆ, 7ਵਾਂ ਮਹੀਨਾ 2025 ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ।
ਇੱਥੇ ਖੜ ਜਾ ਮਾੜੀ ਜਿਹੀ, ਡਰ ਨਾ ਜਾਵੇ।
ਹਾਂ ਕੋਈ ਨੀ, ਨਿਆਣਾ ਪਾ ਲਾ ਬਾਈ, ਕੋਈ ਚੱਕਰ ਨਹੀਂ। ਲੈ ਧਾਰਾਂ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਰ ਕੇ ਦਿਖਾਣੇ, ਜਿਵੇਂ ਮਰਜ਼ੀ ਬੱਚਾ ਛੱਡ ਕੇ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ ਆਲਾ।
ਚਾਹੇ ਚੋ ਕੇ ਲੈ ਜਾ ਅਗਲਾ।
ਠੀਕ ਆ ਬਾਈ।
ਹਾਂ।
ਲੈ ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ, ਥਣ ਹੀ ਬਾਹਲਾ।
ਦੁੱਧ ਗਾਂ ਨੇ ਦੇ ਦੇਣਾ ਐ, ਮੰਨ ਲਾ ਵੀ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ, 22 23 ਕਿਲੋ ਖੁੱਲੇ।
ਠੀਕ ਆ ਬਾਈ।
ਹਾਂ, ਪਿਓਰ ਦੂਜਾ ਸੂਆ।
ਲੈ ਬਾਈ ਬਾਹਲਾ ਚੰਗਾ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਫੇਸ ਦੀ ਬਿਊਟੀ ਕਮਾਲ, ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਬਹਿ ਜਾ।
ਲੇਵਾ ਦਾ ਥਣ ਥੁਣ ਬੜਾ ਵਧੀਆ ਲੱਗਿਆ ਵਾ। ਚਵਾਈ ਦੇਖੀ ਤੂੰ, ਇੱਧਰ ਆ ਜਾ। ਲੈ ਲੈ,
ਚੋਣ ਦੇਖ ਯਾਰ ਕਰਮਾਂ ਦਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਕਿਆ ਬਾਤ ਹੈ ਯਾਰ, ਨਹੀਂ ਰੀਸਾਂ ਬਾਈ। ਲੈ ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ, ਠੰਡੀ ਐ ਇੰਨੀ ਕਾ ਹਿੱਲਣਾ ਹੈ ਹੀ ਨਹੀਂ ਕਰਮ ਵਾਲੇ ਨੇ। ਸੂਈ ਸਵਾਈ ਬੱਚਾ ਆ ਗਿਆ ਮਗਰ ਬੱਚਾ ਬਾਈ। ਬਾਕੀ ਥਣ ਲੇਵਾ ਤਾਂ ਯਾਰ ਇੱਕ ਨੰਬਰ ਹੈ ਜੀ ਲੱਗਦਾ।
ਥਣ ਦੇਖ ਤੂੰ, ਦੂਰ ਦੂਰ ਆ।
ਹਾਂ ਜੀ ਲੱਗਦਾ।
ਬਾਕੀ ਥਣ ਮੋਟੇ ਮੋਟੇ ਥਣ, ਕੋਈ ਨਿੱਕੇ ਨਿੱਕੇ ਥਣ ਨਹੀਂ, ਇੱਕੋ ਜੇ।
ਸਹੀ ਗੱਲ ਆ ਬਾਈ, ਇੱਕ ਨੰਬਰ ਲੇਵਾ, ਇੱਕ ਨੰਬਰ ਥਣ ਬਾਈ।
8 ਲੀਟਰ ਦੁੱਧ ਐ ਮੰਨ ਲਾ ਵੀ ਡੰਗ ਦਾ ਹੁਣ ਤਿਆਰ ਆ।
ਓਕੇ ਬਾਈ।
ਚੌਥਾ ਦਿਨ ਸੂਈ ਨੂੰ ਇਹਨੂੰ।
ਫੁੱਲ ਬਰੀਡ, ਫੁੱਲ ਕੱਦ, ਸੂਈ ਸਵਾਈ, ਲੇਵਾ ਕਮਾਲ ਦਾ, ਚਵਾਈ ਇਹਦੀ ਹੋਈ ਵੀ ਆ ਤੇ ਟਾਈਮ ਆਪਾਂ ਵੀਡੀਓ ਦੇ ਵਿੱਚ ਦੱਸ ਹੀ ਦਿੱਤਾ।
ਆ ਜਾ।
ਕੱਦ ਫੁੱਲ ਆ, ਕੋਈ ਛੋਟੀ ਨਾ ਮੰਨਿਓ, ਫੁੱਲ ਕੱਦ।
ਕੱਲ ਫੁੱਲ ਵੱਡੀ ਆ, ਕੋਈ ਛੋਟੀ ਨਹੀਂ ਮੰਨ ਕੇ ਨਾ ਆਵੇ।
ਤੋਰਾ ਵੀ ਇੱਕ ਨੰਬਰ ਆ ਕਰਮ ਵਾਲੀ ਦਾ।
ਹਾਂ, ਮਗਰੋਂ ਦਿਖਾ ਦੇ ਲੇਵਾ ਲੂਵਾ, ਸਾਈਡਾਂ ਸੂਡਾਂ ਦਿਖਾ ਦੇ।
ਕਿਆ ਕੀ ਮੁੱਲ ਆ ਜਾਇਜ਼ ਫਿਰ?
ਮੁੱਲ ਕਰਾਉਣਾ ਤਾਂ 80,000 ਆ,
ਠੀਕ ਆ,
ਬਸ ਇਹਦਾ ਲੈਣ ਦੇਣੀ 72 ਤੋਂ ਛੋੜ ਕਰਾਂਗੇ,
ਮੁੱਲ ਕਰਾਉਣਾ ਬਾਈ ਕਹਿੰਦਾ 80,000 ਕਰਾ ਲਓ ਤੇ 72,000 ਦੇ ਵਿੱਚੋਂ ਛੋੜ ਹੀ ਹੋਊਗੀ ਬਈ। ਮੁੱਲ ਲੈਣ ਦੇਣ ਵਾਲਾ ਬਾਹਲਾ ਇਹਦੇ ਚ ਬਾਈ ਕਹਿੰਦਾ ਹਾਂ ਬਾਹਲਾ ਫਰਕ ਨਹੀਂ ਹੈਗਾ।
ਕੋਈ ਬਾਹਲਾ ਵਾਧਾ ਘਾਟਾ ਨਹੀਂ ਹੋਣਾ ਬਸ। ਹਾਂ, ਆ ਜਾ ਇਧਰੋਂ ਮਗਰੋਂ ਦਿਖਾ ਦੇ।
ਲੇਵਾ ਦੇਖੋ ਕਮਾਲ ਆ।
ਲੈ
ਲੇਵੇ ਦੀ ਕੁਆਲਿਟੀ ਕਮਾਲ ਆ ਕਿ ਨਹੀਂ ਬਾਈ?
ਹਾਂ,
ਲੈ ਬਹੁਤ ਸੋਹਣਾ ਅਡਰ ਬਾਈ, ਫੁੱਲ ਕੱਦ, ਫੁੱਲ ਬਰੀਡ, ਫੇਸ ਫੂਸ ਬੜਾ ਚੰਗਾ, ਮੌਲਾ ਨਾੜਾਂ ਨੂੰ ਨਾ ਫੁੱਲ ਚੰਗੇ, ਠੀਕ ਹੈ, ਪੂਰਾ ਗਿੱਠ ਗਿੱਠ ਤੇ ਥਣ ਪਿਆ।
ਸਾਈਡ ਤੋਂ ਆ ਲੇਵਾ ਦਿਖਾ ਦੇ, ਇਧਰੋਂ ਥਣ ਥੁਣ ਇੱਥੇ ਖੜ ਕੇ ਦਿਖਾ ਦੇ, ਭਾਂਦੇ ਦੇਖ। ਹਾਂ, ਮੂੰਹ ਵੀ ਦਿਖਾ ਦੇ।
ਸਹੀ ਗੱਲ ਆ। ਫੇਸ ਦਿਖਾਣੇ ਲੈ, ਫੇਸ ਦੀ ਬਿਊਟੀ ਵੀ ਕਮਾਲ ਆ, ਸੂਈ ਸਵਾਈ।
ਹਾਂ
ਲੈ
ਲੈ,
ਬਰੀਡ ਬਾਹਲੀ ਆ ਵੈੜ ਤੇ।
ਬਰੀਡ, ਹਾਂ। ਪਿਓਰ ਦੂਜਾ ਸੂਆ।
ਸਹੀ ਆ ਬਾਈ।
ਹਾਂ।
ਇੱਕ ਨੰਬਰ ਵੈੜ ਆ, ਚਵਾਈ ਵੀ ਇੱਕ ਨੰਬਰ ਆ, ਘਾਟ ਹੀ ਨਹੀਂ ਕਿਸੇ ਪਾਸੇ, ਮੁੱਲ ਵੀ ਬਾਹਲਾ ਨਹੀਂ ਰੱਖਿਆ ਬਾਈ ਨੇ, ਜਮਾ ਜਾਇਜ਼ ਮੁੱਲ। 2 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਹੀ ਇਹ ਆ ਜੀ।
ਇਹ ਕਦੋਂ ਸੂਈ ਹੈ?
ਇਹਨੂੰ ਅੱਜ ਤੀਜਾ ਦਿਨ ਆ, ਉਹਨੂੰ ਚੌਥਾ, ਇਹਨੂੰ ਤੀਜਾ।
ਬੱਚਾ ਕੀ ਦੇਤਾ?
ਹੈ ਜੀ?
ਬੱਚਾ?
ਬੱਚਾ ਜੀ ਇਹਦੇ ਮਗਰ।
ਬੱਚਾ ਦੇਤਾ ਬਾਈ।
ਹਾਂਜੀ।
ਲੈ ਬਾਈ, ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਇਹ ਵੀ ਫੁੱਲ।
ਹਾਂਜੀ।
ਪੂਰੀ ਤਸੱਲੀ ਕਰਾਤੀ ਬਾਈ ਨੇ, ਲੈ ਧਾਰਾਂ ਵੀ ਮਾਰਤੀਆਂ, ਕਿਸੇ ਪਾਸੋਂ ਕੋਈ ਘਾਟ ਨਹੀਂ।
ਲੈ।
ਦਿਖਾ ਦੇ ਬਾਈ ਚਵਾਈ ਮਾੜਾ ਸਾਈਡ ਜੀ ਦੇ ਦੇ ਲੈ।
ਲੈ ਬਾਈ।
ਕਿਆ ਬਾਤ ਹੈ। ਚਵਾਈ ਠੀਕ ਆ।
ਇਹਦੇ ਥੱਲੇ 12 ਲੀਟਰ। ਤੀਜਾ ਦਿਨ।
ਬੜੀ
ਇਹਦਾ ਦੁੱਧ 16 ਕਿਲੋ ਬਾਕੀ ਗਰਮੀ ਨਹੀਂ ਮੰਨਦੀ।
ਬਾਈ। ਜਮਾ ਮੱਝ ਨਾਲ ਦਾ ਦੁੱਧ ਕਿ ਨਹੀਂ?
ਹਾਂ ਲੈ। ਹਾਂ, ਫੌੜ ਪੂਰੀ ਆਊ, ਮੱਝ ਨਾਲ ਦਾ ਦੁੱਧ ਦੇਊਗੀ ਲੈ।
ਗਰਮੀ ਹਾਂ, ਲੈ। ਚਵਾਈ ਦੇਖ, ਚਵਾਈ ਇੱਕ ਨੰਬਰ ਆ।
ਚਵਾਈ ਤਾਂ ਮੈਂ ਕਿਹਾ ਗੱਲ ਹੀ ਕੋਈ ਨਹੀਂ ਯਾਰ। ਕੋਈ ਭੂਰ ਨਹੀਂ, ਸਰਲਾ ਨਹੀਂ, ਚਾਹੇ ਅਗਲਾ ਮੰਗਾ ਲੇ, ਚਾਹੇ ਚੋ ਕੇ ਲੈ ਜੇ।
ਠੀਕ ਆ ਬਾਈ।
ਹਾਂ।
ਲੈ ਪਿਛਲੇ ਥਣਾਂ ਦੀ ਚਵਾਈ ਚੈੱਕ ਕਰੋ, ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਨੂੰ, ਕਿ ਨਹੀਂ ਬਾਈ?
ਹਾਂਜੀ।
ਕਿਆ ਬਾਤ ਹੈ ਯਾਰ, ਦੁੱਧ ਵੀ ਚਿੱਟਾ, ਫੈਂਟ ਫੁੱਲ ਆਊ, ਮੱਝ ਨਾਲ ਦਾ ਦੁੱਧ ਦੇਣਾ, ਗਰਮੀ ਨਹੀਂ ਮੰਨਣੀ।
ਗਰਮੀ ਨਹੀਂ ਮੰਨਣੀ।
ਹੀ ਆ।
ਹਾਂ।
ਕਿ ਨਹੀਂ?
ਥਣ ਥੁਣ ਬਹੁਤ ਵਧੀਆ ਇਹਦਾ ਵੀ ਲੱਗਿਆ ਬੱਲਾ ਦੇਖ।
ਬਸ ਕਰ ਬਾਈ।
ਹਾਂ।
ਲੈ, ਥਣ ਹੀ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ ਕਮਾਲ ਦਾ, ਸੂਈ ਸਵਾਈ ਖੋਲ ਦੇ ਤੋਰ ਦੇ ਬਾਈ। ਬਾਕੀ ਠੰਡੀ ਸੀਲ ਫੁੱਲ ਆ। ਬਾਕੀ ਜਿਹੜੇ ਭਰਾ ਇਹ ਬਰੀਡ ਰੱਖਦੇ ਉਹਨਾਂ ਨੂੰ ਪਤਾ ਹੈਗਾ ਬਾਈ, ਗਰਮੀਆਂ ਦੇ ਤੋਹਫੇ ਆ ਮੱਝ।
ਗਰਮੀ ਨਹੀਂ ਮੰਨਦੇ, ਗਰਮੀ ਦੋਨੇ ਨਹੀਂ ਮੰਨਦੇ।
ਫੈਂਟ ਫੁੱਲ ਆਊ।
ਹਾਂ।
ਚਾਹੇ ਘਰੇ ਦੁੱਧ ਪੀ ਲਓ ਚਾਹੇ
ਹਾਂ, ਘਰੇ ਮੈਂ ਸਰਕਾ ਦੁੱਧ ਦੇਣਾ ਨੇ।
ਇੱਕ ਨੰਬਰ ਦੁੱਧ ਹੋਊਗਾ।
ਹਾਂ।
ਤੋਰਾ ਦੇਖੋ, ਇੱਕ ਨੰਬਰ ਆ ਬਾਈ। ਕੀ ਮੁੱਲ ਆ ਫਿਰ ਜਾਇਜ਼ ਇਹਦਾ?
ਮੁੱਲ ਕਰਾਉਣਾ ਤਾਂ ਇਹਦਾ 55 ਕਰਾ ਲਾ, ਚਾਹੇ 50 ਕਰਾ ਲਾ। ਬਸ ਇਹਦਾ 48,000 ਲੈਣਾ।
ਚੱਕ ਬਾਈ।
ਹਾਂ।
ਮੁੱਲ ਕਰਾਉਣਾ 55 50 ਕਰਾ ਲਓ, 48,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਇਹ ਜਿਹੜਾ ਮੁੱਲ ਦੱਸਿਆ ਜੋ ਛੋੜ ਹੀ ਹੋਣੀ ਆ, ਠੀਕ ਹੈ ਨਹੀਂ ਬਾਈ ਕਿਹੜਾ ਵਾਧੇ ਘਾਟੇ ਵਾਲਾ ਬਾਈ ਮੰਨ ਕੇ ਚੱਲ ਨਾ ਕਿ ਹੋ, ਕਿਉਂ ਮੁੱਲ ਬਾਈ ਨੇ ਕਰਤਾ 50 ਕਰਤਾ 55 ਕਰਤਾ ਨਾ ਬਾਈ।
ਹਾਂਜੀ।
ਹਾਂ, ਛੋੜ ਛੱਪਾ ਹੀ ਹੋਊ, ਮੁੱਲ ਲੈਣ ਦੇਣ ਵਾਲੇ।
ਲੈਣ ਦੇਣਾ। ਦੁੱਧ ਦੀ ਗਾਰੰਟੀ ਆ। ਇਹਦੇ ਥੱਲੇ ਆ ਮੰਨ ਲਾ 12 ਕਿਲੋ ਬੌਲਾ।
ਠੀਕ ਆ।
ਹੁਣ ਤਿਆਰ ਆ। ਤੀਜਾ ਦਿਨ ਸੂਈ ਨੂੰ ਆ। ਇਹਦੇ ਥੱਲੇ ਚੌਥਾ ਦਿਨ ਆ, 8 ਕਿਲੋ ਡੰਗ ਦਾ ਦੁੱਧ।
ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।